Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਆ? ਚੱਲ ਪੁੱਤ, ਬਸ 2 ਮਿੰਟ ਵੀਡੀਓ ਬਣਾ ਲਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਲਓ ਜੀ, ਅੱਜ ਆਪਾਂ ਵੀਡੀਓ ਤੁਹਾਡੇ ਲਈ ਲੈ ਕੇ ਆਏ, ਆਪਾਂ ਘੱਗਰਾ ਡਰੈਸ ਤਿਆਰ ਕੀਤਾ ਵਾ ਤੇ ਆਪਾਂ ਮੈਂ ਕਿਹਾ ਚਲੋ ਮੈਂ ਅੱਜ YouTube family ਪਰਿਵਾਰ ਨੂੰ, ਭੈਣਾਂ ਨੂੰ ਦਿਖਾਵਾਂ। ਲਓ ਜੀ, ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਆ। ਬਹੁਤ ਤਹਿ ਦਿਲੋਂ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਣੇ ਕੋਲ ਕੱਪੜੇ ਸਿਲਾਈ ਕਰਨ ਵਾਲੇ ਕਾਫੀ ਆਏ ਪਏ ਆ ਤੇ ਆਪਾਂ ਉਹਨਾਂ ਦੀਆਂ ਲੈਸਾਂ ਵਗੈਰਾ ਲੈਣ ਜਾਣਾ। ਤੇ ਤਾਈ ਮੈਨੂੰ ਇਸ਼ਾਰਾ ਕਰੀ ਜਾਂਦੀ ਸੀ ਚੱਲ ਗਏ। ਮੈਂ ਕਿਹਾ ਚਲੋ ਮੈਂ ਹੁਣ ਵੀਡੀਓ ਬਣਾ ਲਾਂ, ਫਿਰ ਆਪਾਂ ਲੈਸਾਂ ਲੈਣ ਚੱਲਾਂਗੇ, ਕਿਉਂਕਿ ਵੀ ਕੰਮ ਬਸ ਜੋ ਜੋ ਮੈਂ ਤੁਹਾਨੂੰ ਵੀਡੀਓ 'ਚ ਦਿਖਾਈ ਜਾਂਦੀ ਹਾਂ, ਆਪਣਾ ਕੰਮ ਡੇਲੀ ਦੀ ਰੂਟੀਨ ਵਾਲਾ ਹੀ ਆ, ਜਿੱਦਾਂ ਤੁਸੀਂ ਵੇਖਦੇ ਆ। ਤੇ ਇਹ ਆਪਾਂ ਘੱਗਰੇ ਤਿਆਰ ਕੀਤੇ ਆ, ਕਿਉਂਕਿ ਘੱਗਰੇ ਆਪਾਂ ਤਿਆਰ ਹੋਰ ਕਾਫੀ ਕਰਨੇ ਆ। ਜਿਵੇਂ ਜਿਵੇਂ ਮੈਂ ਤਿਆਰ ਕੀਤੇ ਤੁਹਾਨੂੰ ਦਿਖਾਇਆ ਕਰੂੰਗੀ। 15 ਅਗਸਤ ਕਰਕੇ ਵੀ ਆਪਾਂ ਤਿਆਰ ਕਰਕੇ ਦੇਣੀ ਆ। ਕੁਛ ਆਪਾਂ ਰੈਂਟ 'ਤੇ ਦਿਆ ਕਰਾਂਗੇ, ਕਿਉਂਕਿ ਬੱਚਿਆਂ ਵਾਲੇ ਆਪਣੇ ਕੋਲ ਰੈਂਟ 'ਤੇ ਬਣੇ ਨਹੀਂ ਸੀ। ਮੇਰੇ ਕੋਲ ਬੱਚੇ ਮੁੜਦੇ ਸੀ ਵੀ ਸਾਨੂੰ ਰੈਂਟ 'ਤੇ ਚਾਹੀਦੇ ਆ, ਤੇ ਆਪਾਂ ਉਹ ਵੀ ਤਿਆਰ ਕਰ ਲਾਂਗੇ। ਤੇ ਕੁਛ ਮਤਲਬ ਆਪਦੇ ਤਿਆਰ ਕਰਵਾਉਂਦੇ, ਆਪਾਂ ਉਹ ਤੋਂ ਕੱਪੜਾ ਲੈ ਕੇ ਕਹਿੰਦੇ ਤੁਸੀਂ ਤਿਆਰ ਤਿਆਰ ਕਰ ਦਿਓ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਬਹੁਤ ਵਧੀਆ ਘੱਗਰਾ ਆਪਾਂ ਬਣਾ ਕੇ ਤਿਆਰ ਕੀਤਾ ਹੈਗਾ। ਚਲੋ ਜੀ, ਫਿਰ ਆਪਾਂ ਜਾਣਾ ਹੈਗਾ ਲੇਸਾਂ ਵਗੈਰਾ ਲੈਣ। ਦੇਖੋ ਜੀ, ਦੇਖੋ ਜੀ, ਘੱਗਰਾ ਤਿਆਰ ਕੀਤਾ। ਕਮੈਂਟ ਕਰਕੇ ਦੱਸਿਓ ਆਪਾਂ ਨੂੰ, ਕਿਉਂਕਿ ਜਦੋਂ ਮੈਂ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕਰਦੀ ਹਾਂ, ਤੁਸੀਂ ਕਮੈਂਟ ਕਰਦੇ ਆ, ਫਿਰ ਆਪਾਂ ਨੂੰ ਵੀ ਬਹੁਤ ਹੌਸਲਾ ਵੱਧਦਾ ਚੀਜ਼ ਦਾ। ਦੇਖੋ ਜੀ, ਆਹ ਆਪਾਂ ਲਾਤੇ ਸੀ ਲਟਕਣ ਜੀ। ਦੇਖੋ, ਇਹ ਆਪਾਂ ਆਪਦੇ ਕੋਲੋਂ ਹੀ ਲਿਆ ਕੇ ਲਾਏ ਆ। ਤੇ ਆਪਾਂ ਕੱਪੜਾ ਵੀ ਆਪਣੇ ਕੋਲੋਂ, ਲੈਸ ਵਗੈਰਾ ਸਾਰਾ ਕੁਛ ਆ ਆਪਾਂ ਲੈ ਗੋਟਾ ਵਗੈਰਾ ਲਾਤਾ, ਸਾਰਾ ਕੁਛ ਆਪਾਂ ਆਪਦੇ ਕੋਲੋਂ ਲਾਇਆ ਹੈਗਾ। ਤੇ ਬਣਵਾਈ ਆਪਾਂ ਲਵਾਂਗੇ ਇਹਨਾਂ ਦੀ। ਦੇਖੋ ਕਿੱਡਾ ਸੋਹਣਾ ਘੱਗਰਾ ਬਣ ਕੇ ਤਿਆਰ ਹੋਇਆ ਹੈਗਾ। ਤੇ ਇਹਦੇ ਨਾਲ ਦੇ ਫਿਰ ਆਪਾਂ ਨਾ ਕਮੀਜ਼ ਤਿਆਰ ਕਰਵਾ ਲਿਆ ਉਹਨਾਂ ਨੇ। ਇਹ ਸੀਗਾ 5 ਮੀਟਰ ਕੱਪੜਾ ਆਪਣੇ ਕੋਲੋਂ ਲਿਆ। ਇਹ 7-8 ਸਾਲ ਦੇ ਬੱਚੇ ਦਾ ਵਾ। ਦੇਖੋ ਜੀ, ਫਿਰ ਉਹਨਾਂ ਨੇ ਕਮੀਜ਼ ਵੀ ਇਸ ਤਰ੍ਹਾਂ ਤਿਆਰ ਕਰਵਾ ਲਿਆ। ਦੇਖੋ, YouTube family ਪਰਿਵਾਰ, ਮੇਰੀਆਂ ਭੈਣਾਂ, ਮੈਨੂੰ ਦੱਸਿਓ ਵੀ ਮੇਰੇ ਕੰਮ ਕਿੱਦਾਂ ਦੇ ਆ ਜਿਹੜੇ ਮੈਂ ਡੇਲੀ ਰੂਟੀਨ 'ਚ ਕਰਦੀ ਆ। ਦੇਖੋ, ਇਹ ਆਪਾਂ ਕਮੀਜ਼ ਤਿਆਰ ਕੀਤਾ ਵਾ, ਬਾਹਾਂ ਤੇ ਵੀ ਲੈਸ ਵਗੈਰਾ ਲਾ ਦਿੱਤੀ ਆ।
ਦੇਖੋ ਜੀ, ਬਹੁਤ ਵਧੀਆ ਆਪਣਾ ਕੰਮ ਇਹ ਵੀ ਚੱਲਦਾ ਗਾ, ਜਿੱਦਾਂ ਜਾਕਟਾਂ ਕੁੜਤੀਆਂ ਦਾ, ਸਿਲਾਈ ਦਾ, ਕੱਪੜੇ ਔਨਲਾਈਨ ਦਾ, ਬਹੁਤ ਵਧੀਆ ਆਪਣੀ ਪਰਮਾਤਮਾ ਦੀ ਕਿਰਪਾ। ਚਲੋ ਆਪਾਂ ਮਿਹਨਤ ਕਰਦੇ ਹਾਂ, ਆਪਾਂ ਕਿੱਤੇ ਲੱਗੇ ਹੋਏ ਆ, ਹਨਾ। ਜੋ ਆਪਾਂ ਨੂੰ ਕੁਦਰਤ ਨੇ ਕਿੱਤੇ ਲਾਇਆ, ਆਪਾਂ ਕਰੀ ਜਾਂਦੇ ਹਾਂ। ਆਪਾਂ ਨੂੰ ਇੰਨੀ ਕੁ ਨੌਲੇਜ ਦਿੱਤੀ ਆ ਤੇ ਆਪਾਂ ਕਰੀ ਜਾਂਦੇ ਹਾਂ, ਹਨਾ। ਦੇਖੋ ਜੀ, ਇਹ ਆਪਾਂ ਕਮੀਜ਼ ਤਿਆਰ ਕੀਤਾ ਉਹਨਾਂ ਦਾ ਨਾਲ। ਦੇਖੋ ਜੀ, ਇਹ ਘੱਗਰਾ ਵਾ, ਇਹ ਆਪਾਂ ਘੱਗਰਾ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਤੁਸੀਂ ਵੀ ਜੋ ਮੇਰੀਆਂ ਭੈਣਾਂ ਕੋਈ ਬਾਹਰ ਬੈਠੇ ਆ, ਕੋਈ ਇੱਥੇ ਆ, ਜੇ ਤੁਸੀਂ ਵੀ ਆਪਦੇ ਬੱਚੇ ਲਈ ਘੱਗਰਾ ਤਿਆਰ ਕਰਵਾਉਣਾ, ਆਪਾਂ ਤੋਂ ਔਨਲਾਈਨ ਮੰਗਵਾਉਣਾ ਤੁਸੀਂ ਘੱਗਰਾ, ਤਾਂ ਤੁਸੀਂ ਵੀ ਮੰਗਵਾ ਸਕਦੇ ਆ। ਇਸ ਤਰ੍ਹਾਂ ਆਪਾਂ ਤੁਹਾਡਾ ਤਿਆਰ ਕਰਕੇ ਆਪਾਂ ਤੁਹਾਨੂੰ ਕੋਰੀਅਰ ਕਰਵਾ ਦਾਂਗੇ, ਜੇ ਕਿਸੇ ਮੇਰੀ ਭੈਣ ਨੇ ਆਪਦੇ ਲਈ ਤਿਆਰ ਕਰਵਾਉਣਾ, ਬੱਚਿਆਂ ਲਈ ਤਿਆਰ ਕਰਵਾਉਣਾ ਘੱਗਰਾ। ਤੇ ਸਵੇਰੇ ਆਪਾਂ ਕਰਾਂਗੇ ਬਲੈਕ ਕਲਰ ਦਾ ਤਿਆਰ, ਫਿਰ ਮਜੈਂਟਾ ਦਾ, ਉਹ ਆਪਣੇ ਆਰਡਰ ਵਾਲੀ ਆ। ਕੁਛ ਆਪਾਂ ਫਿਰ ਆਪਦੇ ਲਈ ਵੀ ਬਣਾ ਕੇ ਰੱਖਾਂਗੇ ਰੈਂਟ ਤੇ ਦੇਣ ਨੂੰ। ਲਓ ਜੀ ਦੇਖੋ, ਇਹ ਰੇਟ ਇਹਦਾ ਆਪਾਂ ਲਾਇਆ ਜੀ 500 ਦਾ ਕੱਪੜਾ ਲਿਆ ਉਹਨਾਂ ਨੇ ਆਪਣੇ ਕੋਲੋਂ, ਤੇ 500 ਦਾ ਕੱਪੜਾ ਲਿਆ। ਆ ਕਿੱਧਰ ਗਿਆ ਲਟਕ? ਤੇ 150 ਦੇ ਆਪਾਂ ਨੂੰ ਦੋ ਆਹ ਲਟਕਣ ਜੇ ਮਿਲੇ ਆ, 150 ਦੇ ਇਹ ਆਪਾਂ ਆਪਦੇ ਕੋਲੋਂ ਲਿਆ ਕੇ ਲਾਏ ਆ। ਤੇ 100 ਰੁਪਏ ਦੀ ਆਪਣੀ ਆਹ ਲੱਗੀ ਆ ਲੈਸ ਵਗੈਰਾ, ਕਿਉਂ ਕਮੀਜ਼ ਤੇ ਵੀ ਲਾਤੀ ਨਾ ਫਿਰ ਆਪਾਂ ਸਣੇ ਕਮੀਜ਼ ਤੇ ਸਣੇ ਘੱਗਰੇ ਤੇ 100 ਰੁਪਏ ਦੀ ਆਪਣੀ ਇਹ ਲੱਗੀ ਆ। 250 ਤਾਂ ਆਪਣਾ ਇਹ ਹੋ ਗਿਆ, 500 ਦਾ ਆਪਣਾ ਕੱਪੜਾ, 750 ਹੋ ਗਿਆ, ਤੇ 300 ਰੁਪਈਆ ਆਪਾਂ ਤਿਆਰ ਕਰਵਾਈ ਘੱਗਰੇ ਦਾ, ਇਕੱਲੇ ਦਾ 300 ਰੁਪਈਆ ਲਿਆ। ਕੱਲੀ ਮਿਹਨਤ ਆਪਣੀ 300 ਰੁਪਈਆ ਵਾ। ਦੇਖੋ ਜੀ, ਕੱਲੀ ਮਿਹਨਤ ਆਪਣੀ 300 ਰੁਪਈਆ ਘੱਗਰੇ ਦਾ ਵਾ। ਤੇ ਕੱਲੀ ਕਮੀਜ਼ ਦੇ ਅਲੱਗ ਆ ਸਿਲਾਈ ਆਪਣੀ, ਕਮੀਜ਼ ਦੇ ਆਪਾਂ ਅਲੱਗ ਲਵਾਂਗੇ। 300 ਇਹ ਹੋ ਗਿਆ, 100 ਰੁਪਈਆ ਆਪਾਂ ਕਮੀਜ਼ ਦੇ ਲਵਾਂਗੇ। ਚਲੋ ਕੋਈ ਨਾ, ਆਪਣੀ ਪੱਕੇ ਕਸਟਮਰ ਆ, ਬਹੁਤ ਆਪਣੇ ਤੋਂ ਕੱਪੜਾ ਵਗੈਰਾ ਲੈਂਦੇ ਆ, ਸਿਲਾਈ ਕਰਵਾਉਂਦੇ ਆ, ਹਨਾ। ਤੇ ਇਹ ਆਪਾਂ 100 ਰੁਪਇਆ ਲਵਾਂਗੇ ਸਿਲਾਈ ਦਾ, ਤੇ 300 ਇਹ ਹੋ ਗਿਆ, ਸਿਲਾਈ ਆਪਣੀ 400 ਹੋ ਗਈ, ਹਨਾ। ਤੇ ਤੁਸੀਂ ਹਿਸਾਬ ਲਾ ਲਓ ਵੀ ਆਪਣਾ ਸਾਰੀ ਡਰੈਸ ਕਿੰਨੇ 'ਚ ਤਿਆਰ ਹੋਈ ਹੈ। 500 ਦਾ ਕੱਪੜਾ ਉਹਨਾਂ ਦਾ ਤੇ 250 ਇਸ ਤਰ੍ਹਾਂ ਆਹ ਚੀਜ਼ਾਂ ਦਾ ਹੋ ਗਿਆ, ਤੇ 400 ਰੁਪਈਆ ਆਪਣਾ ਸਣੇ ਆਹ ਸਿਲਾਈ ਦਾ ਹੋ ਗਿਆ। ਦੇਖੋ ਜੀ, ਕਿਉਂਕਿ ਆਪਾਂ ਥੋੜ੍ਹਾ ਕੰਮ ਖਿੱਚ ਕੇ ਰੱਖਦੇ, ਜ਼ਿਆਦਾ ਨਹੀਂ ਲਾਉਂਦੇ। ਲਾਉਣ ਤਾਂ ਭਾਵੇਂ 500 ਦਾ ਤਿਆਰ ਕਰਵਾ ਲੈਂਦੇ, ਪਰ ਨਹੀਂ, ਆਪਾਂ ਇੰਨਾ ਨਹੀਂ ਕਰਦੇ ਗੇ। ਤੇ ਇਹ ਆਪਾਂ ਆਪਦੇ ਕੋਲੋਂ ਲਿਆ ਕੇ ਲਾਏ ਆ। ਲਓ ਜੀ, ਇਹ ਆਪਣੇ ਲੋਕਲ ਹੀ ਆ। ਤੁਸੀਂ ਵੀ ਇਸ ਤਰ੍ਹਾਂ ਆਪਦੇ ਬੱਚਿਆਂ ਦੀਆਂ, ਇਹ 7 ਕੁ ਸਾਲ ਦੀ ਕੁੜੀ ਆ, 7 ਦੀ ਵੀ ਆਊ ਤਾਂ 8 ਦਾ ਵੀ, 9, 10 ਤੱਕ ਆਊ, ਕਿਉਂਕਿ ਥੋੜ੍ਹੇ ਜਿਹੇ ਤਾਂ ਵੀ ਹੋ ਜੂ ਨਾ ਇਹ। ਤੁਸੀਂ ਵੀ ਇਸ ਤਰ੍ਹਾਂ ਆਪਦੇ ਬੱਚਿਆਂ ਦੇ ਲਈ ਤੁਸੀਂ ਇਹ ਆਪਾਂ ਤੋਂ ਤਿਆਰ ਕਰਵਾਉਣੀ ਆ ਯੂਨੀਫਾਰਮ, ਆਹ ਦੂਜੇ ਡਰੈਸ ਹਨਾ, ਭੰਗੜਾ ਡਰੈਸ ਤਿਆਰ ਕਰਵਾਉਣੀ ਆ, ਤੁਸੀਂ ਤਿਆਰ ਕਰਵਾ ਸਕਦੇ ਆ। ਦੇਖੋ ਜੀ, ਉੱਥੇ ਰੱਖੀ ਸੀ ਮੈਂ। ਹਾਂ, ਕੰਪਿਊਟਰ ਕੋਲ ਰੱਖੀ ਸੀ ਉੱਧਰ। ਹਾਂ, ਉੱਥੇ ਰੱਖਤੀ ਸੀ। ਲਓ ਜੀ, ਦੇਖੋ ਕਿਵੇਂ ਲੱਗਿਆ ਹੈ ਨਾ। ਬਹੁਤ ਮਿਹਨਤ ਵੀ ਬਹੁਤ ਬਣ ਜਾਂਦੀ ਹੈ ਹਨਾ। ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਇਹ ਕੰਮ ਕਰਦੀ, ਉਹਨਾਂ ਨੂੰ ਤਾਂ ਪਤਾ ਵਾ। ਨਾਲੇ ਆਪਾਂ ਸਾਰਾ ਦਿਨ ਪਸ਼ੂਆਂ ਦਾ, ਕੋਈ ਆਪ ਦਾ ਹਨਾ ਕਰਨਾ, ਘਰ ਦਾ ਕਰਨਾ ਗਾ, ਧਾਰ ਡੁੱਕਿਆਂ ਦਾ ਕਰਨਾ ਗਾ। ਤੇ ਸਾਰਾ ਹੁਣ ਦੇਖੋ ਜੀ, ਹਜੇ ਆਪਾਂ ਜਾਣਾ ਲੈਸਾਂ ਲੈਣ। ਲਓ ਜੀ ਦੇਖੋ, ਤੇ ਆਪਾਂ ਘੱਗਰਾ ਤਿਆਰ ਕਰ ਲਿਆ। ਇਹ ਤੁਹਾਨੂੰ ਮੈਂ ਮਿਹਨਤ ਦੱਸਤੀ। ਤੁਸੀਂ ਵੀ ਕਿਤੇ ਵੀ ਮੇਰੀਆਂ ਭੈਣਾਂ ਬਾਹਰ ਬੈਠੀਆਂ, ਕੋਈ ਇੱਥੇ ਬੈਠੀਆਂ, ਤੁਸੀਂ ਡਰੈਸ ਤਿਆਰ ਕਰਵਾਉਣੀ ਬੱਚਿਆਂ ਦੀ, ਤੇ ਨੰਬਰ ਆਪਣਾ ਸਕਰੀਨ ਤੇ ਹੁੰਦਾ ਵਾ। ਜਦੋਂ ਮਰਜ਼ੀ ਤੁਸੀਂ ਮੇਰੇ ਨਾਲ ਗੱਲ ਕਰੋ ਤੁਸੀਂ, ਤੇ ਤੁਸੀਂ ਵੀ ਆਪਣੇ ਬੱਚਿਆਂ ਲਈ ਇਸ ਤਰ੍ਹਾਂ ਡਰੈਸ ਤਿਆਰ ਕਰਵਾ ਸਕਦੇ ਆ, ਕਿਉਂਕਿ ਉਹਨਾਂ ਨੇ ਇਹ ਫੜ ਕੇ ਲੈ ਕੇ ਜਾਣਾ ਸੀ ਅੱਜ ਸ਼ਾਮ ਤੱਕ। ਤੇ ਮੈਂ ਕਿਹਾ ਚਲੋ ਉਦੋਂ ਪਹਿਲਾਂ ਮੈਂ ਭੈਣਾਂ ਨੂੰ ਦਿਖਾ ਦਾਂ। ਤੇ ਸਵੇਰੇ ਮੈਂ ਬਣਾਉਂਗੀ ਬਲੈਕ ਕਲਰ ਦਾ ਮਜੰਟੇ ਦਾ, ਤੇ ਫਿਰ ਮੈਂ ਤੁਹਾਨੂੰ ਇਕੱਠੇ ਦਿਖਾ ਦਿੰਦੀ। ਤੇ ਮੈਂ ਕਿਹਾ ਚਲੋ ਇਹ ਉਹਨਾਂ ਨੇ ਲੈ ਕੇ ਜਾਣਾ ਫੜ ਕੇ, ਤੇ ਚਲੋ ਮੈਂ ਦਿਖਾਵਾਂ ਇਹ ਲੋਕਲ ਆਪਣਾ। ਲਓ ਜੀ, ਫਿਰ ਆਪਾਂ ਫਿਰ ਦਿਖਾ ਦਿੰਦੇ ਹਾਂ ਹਨਾ। ਦੇਖੋ, ਕਮੈਂਟ ਕਰਕੇ ਦੱਸਿਓ ਮੈਨੂੰ ਵੀ ਵੀ ਕਿੱਦਾਂ ਦਾ ਆਪਣਾ ਘੱਗਰਾ ਬਣਿਆ। ਦੇਖੋ ਜੀ, ਤੁਸੀਂ ਆਪਣੇ ਬੱਚਿਆਂ ਲਈ ਜ਼ਰੂਰ ਬਣਵਾਇਓ, ਆਰਡਰ ਆਪਦੇ ਬੁੱਕ ਕਰਵਾਇਓ। ਮੈਨੂੰ ਵੀ ਹੁੰਦਾ ਜੋ ਕੋਈ ਮੈਂ ਕੰਮ ਕਰਦੀ ਹਾਂ ਹਨਾ, ਵੀ ਮੈਂ ਆਪਦੀ YouTube family ਭੈਣਾਂ ਨੂੰ, ਪਰਿਵਾਰ ਨੂੰ ਦਿਖਾਵਾਂ ਜੋ ਕੁਛ ਮੇਰੇ 'ਚ ਕਲਾ ਹੈ, ਕੁਛ ਮੈਂ ਕਰਦੀ ਹਾਂ ਹਨਾ ਘਰ ਬੈਠੀ ਜੀ। ਮੈਂ ਡੇਲੀ ਨਹੀਂ ਬੈਠੀ। ਤੁਸੀਂ ਵੀ ਮੇਰੀਆਂ ਭੈਣਾਂ ਜਿਹੜੀਆਂ ਕੁਛ ਇਹ ਥੋੜ੍ਹਾ ਬਹੁਤਾ ਜਾਣਦੀਆਂ, ਜ਼ਰੂਰ ਕੋਸ਼ਿਸ਼ ਕਰਿਆ ਕਰੋ ਹਨਾ ਬਣਾਉਣ ਦੀ। ਤੇ ਆਪਾਂ ਘਰੇ ਬੈਠੇ ਚਲੋ ਜੀ ਆਪਦਾ ਨਾਲੇ ਵਧੀਆ ਆਰਾਮਦਾਰੀ ਨਾਲ ਘਰੇ ਕੰਮ ਆਪਾਂ ਕਰਦੇ ਹਾਂ, ਤੇ ਨਾਲੇ ਆਪਾਂ ਇਸ ਤਰ੍ਹਾਂ ਆਪਾਂ ਨੂੰ ਚੰਗਾ ਲੱਗਦਾ, ਮੈਨੂੰ ਬਹੁਤ ਚੰਗਾ ਲੱਗਦਾ ਇਸ ਤਰ੍ਹਾਂ ਇਹ ਕੰਮ ਕਰਨਾ। ਐਂ ਆਪਾਂ ਬਾਹਾਂ ਤਿਆਰ ਕਰਦੇ ਹਾਂ। ਇੱਕ ਅੱਜ ਕਿਸੇ ਨੇ ਕਰਵਾਉਣੀ ਸੀਗੀ ਡਰੈਸ ਤਿਆਰ ਪੀਚ ਕਲਰ ਦੀ, ਤੇ ਪੀਚ ਆਪਣੇ ਕੋਲੇ ਕਲਰ ਖਤਮ ਸੀ ਪਲੇਨ 'ਚ। ਫਿਰ ਮੈਥੋਂ ਤਾਂ ਹਜੇ ਨਹੀਂ ਜਾਇਆ ਜਾਣਾ ਲੈਣ, ਕਿਉਂਕਿ ਹਜੇ ਰੱਖੜੀਆਂ ਤੋਂ ਮਗਰੋਂ ਦੇਖਾਂਗੇ ਹਜੇ ਤਾਂ। ਤੇ ਫਿਰ ਉਹਨਾਂ ਨੂੰ 15 ਨੂੰ ਚਾਹੀਦਾ, ਤੇ ਉਹ ਆਪਾਂ ਨੂੰ ਕੱਪੜਾ ਲਿਆ ਕੇ ਦੇਣਗੇ। ਉਹ ਵੀ ਦੇਖ ਕੇ ਗਏ ਕਿ ਸਾਨੂੰ ਇਹਦੇ ਨਾਲ ਦੀ ਤਿਆਰ ਕਰੋ, ਉਹਨਾਂ ਨੇ ਪੀਚ ਕਲਰ ਬਣਾਉਣਾ ਸੀਗਾ। ਤੇ ਮੈਂ ਕਿਹਾ ਚਲ ਕੋਈ ਨਹੀਂ, ਕੱਪੜਾ ਲਿਆ ਤੁਹਾਡੀ ਡਰੈਸ ਤੁਹਾਡੀ ਮੈਂ ਤਿਆਰ ਕਰ ਦੂੰਗੀ। ਬਣਵਾਈ ਤੁਹਾਨੂੰ ਮੈਂ ਦੱਸਤਾ ਵੀ 300 ਆਪਣੀ ਘੱਗਰੇ ਦੀ ਮਿਹਨਤ ਆ ਬਣਵਾਈ ਮੇਰੀ, ਤੇ 100 ਰੁਪਏ ਕਮੀਜ਼ ਦਾ, 400 ਰੁਪਏ ਹੀ ਆਪਣਾ। ਸਮਾਨ ਅਗਲੇ ਦਾ ਹੋਵੇ ਤਾਂ। ਉਹ ਤਾਂ ਵੈਸੇ ਮੈਂ ਕਿਹਾ ਸੀ ਉਹਨਾਂ ਨੂੰ, ਮੈਂ ਕਿਹਾ ਤੁਸੀਂ ਆਪ ਮੇਰੇ ਕੋਲੇ ਸਮਾਨ ਵੀ ਜੇ ਤੁਸੀਂ ਮੇਰੇ ਨਾਲ ਹੀ ਲਿਆ ਦਿਓ ਜਿਹੜਾ ਕੁਛ ਜਿੱਦਾਂ ਵੀ ਲਵਾਉਣਾ। ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਚੱਲ ਵੇਖ ਲਾਂਗੇ, ਤੁਸੀਂ ਆਪਦੇ ਕੋਲ, ਪਰ ਮੈਂ ਆਖਿਆ ਤੁਸੀਂ ਆਪ ਹੀ ਲਿਆ ਦਿਓ। ਤੇ ਚਲੋ ਜੀ ਠੀਕ ਆ, ਮੈਨੂੰ ਦੱਸਿਓ ਕਿੱਦਾਂ ਦੇ ਲੱਗਿਆ ਹਨਾ ਆਪਣਾ ਘੱਗਰਾ, ਮੈਂ ਤੁਹਾਨੂੰ ਦਿਖਾਇਆ ਬਣਾਇਆ ਹਨਾ। ਤੇ ਆਪ ਨੂੰ ਵੀ ਚੰਗਾ ਲੱਗਦਾ ਹੈਗਾ ਵੀ ਮੈਂ ਆਪਦੀਆਂ ਭੈਣਾਂ ਨਾਲ ਸ਼ੇਅਰ ਕਰਾਂ ਹਨਾ। ਤੇ ਤੁਸੀਂ ਵੀ ਮੇਰੀਆਂ ਭੈਣਾਂ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਆ ਕਰੋ, ਘਰੇ ਆਪਾਂ ਵਿਹਲੇ ਬੈਠੇ ਆ ਹਨਾ।
ਤੇ ਚਲੋ ਵੀ ਆਪਾਂ ਨੂੰ ਕਿਹੜਾ ਕਿਸੇ ਨੇ ਵੀ ਆਪਾਂ ਕਿਸੇ ਦੇ ਜਾ ਕੇ ਕੰਮ ਕਰਨਾ, ਘਰੇ ਬੈਠੇ ਆ ਆਪਾਂ ਤਾਂ ਆਰਾਮ ਨਾਲ ਬੈਠੇ ਕੰਮ ਕਰੀ ਜਾਂਦੇ ਹਾਂ। ਤੇ ਇਹ ਵੀ ਵਿੱਚ ਆ ਤਾਂ ਵੈਸੇ ਮੈਂ ਤੁਹਾਨੂੰ ਵੀਡੀਓ, ਲਓ ਜੀ, ਇਹ ਤੁਹਾਨੂੰ ਮੈਂ ਵੀਡੀਓ ਦਿਖਾਉਂਗੀ, ਇਹ ਵੀਡੀਓ ਬਣਾ ਕੇ ਦਿਖਾਊਂ, ਇਹ ਵੀ ਮੈਂ ਜਾ ਕੇ ਬਣਾਈ ਆ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾਇਆ ਕਰੋ ਹਨਾ ਸਮਾਨ, ਚਲੋ ਵਧੀਆ ਆਪਾਂ ਨੂੰ ਚੰਗਾ ਲੱਗਦਾ ਆਪਾਂ ਘਰੇ ਅੰਦਰ ਬੈਠੇ। ਤੇ ਵੀ ਆਪਾਂ ਬਸ ਇਸ ਤਰ੍ਹਾਂ ਕਰੀ ਜਾਂਦੇ। ਮੈਂ ਕਿਹਾ ਮੈਂ ਚਲੋ ਦਿਖਾਵਾਂ ਆਪਦੀਆਂ ਭੈਣਾਂ ਨੂੰ ਹਨਾ, ਮੈਂ ਜਿਹੜਾ ਜੀਅ ਕਰਦਾ ਹੁੰਦਾ ਤੇ ਉਹ ਫਿਰ ਮੈਂ ਵੀਡੀਓ ਤੁਹਾਨੂੰ ਦਿਖਾਉਣੀ ਹੁੰਦੀ ਆ। ਤੇ ਹੋਰ ਘੱਗਰੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ ਜਿਹੜੇ ਜਿਹੜੇ ਕਲਰ ਦੇ ਕਰਦੇ ਆ ਤਿਆਰ। ਚਲੋ ਜੀ, ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੇ ਬਹੁਤ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਆ, ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਮੈਂ ਤੁਹਾਡਾ।